ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਅੱਜ ਨਵੇਂ ਰਿਸ਼ਤੇ ਲੈ ਕੇ ਆਏ ਆ ਕੁੜੀਆਂ ਦੇ ਜੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜਾ ਵੀ ਵੀਰ ਭਾਈ ਨਵਾਂ ਚੈਨਲ ਤੇ ਜੁੜਿਆਗਾ। ਰਿਸ਼ਤਾ ਹੈ ਜੀ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ। ਉਮਰ ਅੱਠ ਤਰੀਕ ਚੌਥਾ ਮਹੀਨਾ ਉੱਨੀ ਸੌ ਨੜਿੰਨਵੇਂ ਦਾ ਬਰਥ। ਕੱਦ ਕੁੜੀ ਦਾ ਹੈ ਪੰਜ ਫੁੱਟ ਚਾਰ ਇੰਚ, ਪੜ੍ਹਾਈ ਗ੍ਰੈਜੂਏਸ਼ਨ ਪਾਸ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ ਤੇ ਇੱਕ ਭਰਾ ਹੈ, ਉਹ ਮੈਰਿਡ ਹੈਗਾ। ਪਰਿਵਾਰ ਖੇਤੀਬਾੜੀ ਵਾਲਾ ਗਾ, ਯਾਨੀ ਕਿ ਭਰਾ ਤੇ ਫਾਦਰ ਕੁੜੀ ਦੇ ਖੇਤੀਬਾੜੀ ਕਰਦੇ ਆ। ਸਿੰਪਲ ਰਿਸ਼ਤਾ ਕਰਨਾ ਕੁੜੀ ਦਾ। ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ ਨਾਲ ਤਿੰਨ ਤੋਂ ਪੰਜ ਕਿੱਲੇ ਦੇ ਵਿਚਕਾਰ ਜ਼ਰੂਰ ਹੋਵੇ। ਮੁੰਡਾ ਜਾਂ ਫਿਰ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ। ਇਹ ਰਿਸ਼ਤਾ ਜੀ ਗਰੀਬ ਜੱਟ ਸਿੱਖ ਪਰਿਵਾਰ ਤੋਂ ਕੁੜੀ ਦਾ, ਲੈਣਾ ਦੇਣਾ ਕੁਛ ਨਹੀਂ ਜੀ। ਮੰਗ ਡਿਮਾਂਡ ਕੋਈ ਨਾ ਹੋਵੇ ਪਰਿਵਾਰ ਦੀ। ਸਿੰਪਲ ਤੇ ਸਾਦਾ ਵਿਆਹ ਕਰਨਾ ਜੀ ਅੱਠਵੇਂ ਜਾਂ ਦਸਵੇਂ ਮਹੀਨੇ ਤੱਕ। ਅਗਲੇ ਰਿਸ਼ਤਾ ਆਇਆ ਜੀ ਫਿਰੋਜ਼ਪੁਰ ਤੋਂ ਆ। ਕਾਸਟ ਆ ਜੱਟ ਸਿੱਖ, ਗੋਤ ਆ ਉੱਪਲ, ਉਮਰ ਪੱਚੀ ਦੋ ਉੱਨੀ ਸੌ ਪਚਾਨਵੇਂ, ਹਾਈਟ ਪੰਜ ਛੇ ਆ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਅਨਮੈਰਿਡ ਹੈ। ਰਿਸ਼ਤਾ ਚਾਹੀਦਾ ਜੀ ਪਰਿਵਾਰ ਜੱਟ ਸਿੱਖ ਹੋਵੇ ਤੇ ਜ਼ਮੀਨ ਘੱਟੋ ਘੱਟ ਤਿੰਨ ਕਿੱਲੇ ਤੋਂ ਉੱਪਰ ਆਉਂਦੀ ਹੋਵੇ। ਵਿਆਹ ਠੀਕ ਕਰਨਾ ਗਾ ਜੀ ਇਹਨਾਂ ਨੇ। ਮੁੰਡੇ ਦਾ ਕੰਮਕਾਰ ਆਪਣਾ ਆਪਦਾ ਵਧੀਆ ਹੋਵੇ, ਪਰਿਵਾਰ ਵੈਸ਼ਨੂੰ ਹੋਵੇ। ਵਰਤ ਦੀ ਸੇਵਾ ਕਰਨੀ ਹੈ ਇਹਨਾਂ ਨੇ ਸਿਰਫ। ਮੰਗ ਡਿਮਾਂਡ ਕੋਈ ਨਾ ਹੋਵੇ ਹੋਰ ਮੁੰਡੇ ਵਾਲਿਆਂ ਦੀ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਤੇ ਸੋਹਣਾ ਹੋਵੇ। ਅਗਲਾ ਆਇਆ ਜੀ ਰਿਸ਼ਤਾ ਕਪੂਰਥਲੇ ਜ਼ਿਲ੍ਹੇ ਤੋਂ ਆ। ਕਾਸਟ ਹੈ ਜੱਟ ਸਿੱਖ, ਗੋਤ ਆ ਹੇਅਰ, ਉਮਰ ਤੇਰਾਂ ਚਾਰ ਦੋ ਹਜ਼ਾਰ ਤਿੰਨ ਦਾ ਬਰਥ। ਕੱਦ ਕੁੜੀ ਦਾ ਪੰਜ ਪੰਜ ਹੈ, ਪੜ੍ਹਾਈ ਬੀਏ ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ। ਕੰਮ ਲੜਕੀ ਸਿਲਾਈ ਦਾ ਵਧੀਆ ਜਾਣਦੀ ਆ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੋਂ ਉੱਪਰ ਹੋਵੇ ਤੇ ਰਿਸ਼ਤਾ ਸਿੰਪਲ ਪਰਿਵਾਰ ਤੋਂ ਹੋਵੇ ਅਤੇ ਪਰਿਵਾਰ ਸਾਰਾ ਵੈਸ਼ਨੂੰ ਹੋਵੇ। ਅਗਲਾ ਰਿਸ਼ਤਾ ਆਇਆ ਜੀ ਜਲੰਧਰ ਤੋਂ, ਖੱਤਰੀ ਸਿੱਖ ਕਾਸਟ ਆ। ਕੁੜੀ ਦਾ ਨਾਮ ਸਿਮਰਨਜੀਤ ਕੌਰ ਆ, ਉਮਰ ਤੇਰਾਂ ਤਿੰਨ ਉੱਨੀ ਸੌ ਅਠਾਨਵੇਂ, ਹਾਈਟ ਪੰਜ ਪੰਜ ਆ, ਪੜ੍ਹਾਈ ਪਲੱਸ ਟੂ ਪਾਸ।
ਹੁਣ ਘਰੇ ਫ੍ਰੀ ਹੈ ਲੜਕੀ ਪੜ੍ਹਾਈ ਤੋਂ ਬਾਅਦ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਅਤੇ ਇੱਕ ਭੈਣ ਹੈ। ਭੈਣ ਇੱਕ ਮੈਰਿਡ ਹੈ। ਰਿਸ਼ਤਾ ਹੈ ਜੀ ਜਨਰਲ ਕਾਸਟ 'ਚ ਹੋਵੇ ਜਾਂ ਫਿਰ ਬੀਸੀ ਕਾਸਟ 'ਚ, ਐਸਸੀ ਕਾਸਟ ਤੋਂ ਰਿਸ਼ਤਾ ਨਾ ਹੋਵੇ। ਮੁੰਡੇ ਦਾ ਕੰਮਕਾਰ ਵਧੀਆ ਹੋਵੇ ਤੇ ਨਸ਼ਾ ਰਹਿਤ ਹੋਵੇ। ਵਿਆਹ ਸਾਦਾ ਕਰਨਾ ਜੀ, ਕੁੜੀ ਸੋਹਣੀ ਸੁਨੱਖੀ ਹੋਵੇ। ਅਗਲਾ ਰਿਸ਼ਤਾ ਆਇਆ ਜੀ ਫਰੀਦਕੋਟ ਜ਼ਿਲ੍ਹੇ ਤੋਂ। ਕੁੜੀ ਦੀ ਕਾਸਟ ਹੈ ਬਾਣੀਏ ਅਗਰਵਾਲ, ਨਾਮ ਹੈ ਜੀ ਸੰਜਨਾ, ਉਮਰ ਚਾਰ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਇੱਕ ਦਾ ਬਰਥ, ਹਾਈਟ ਪੰਜ ਚਾਰ ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ ਤੇ ਨਾਲ ਹੀ ਪਾਰਲਰ ਦਾ ਕੰਮ ਕਰਿਆਗਾ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ ਹੈ। ਰਿਸ਼ਤਾ ਜਨਰਲ ਕਾਸਟ ਤੋਂ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਪਰਿਵਾਰ ਵੈਸ਼ਨੂੰ ਹੋਵੇ। ਅਗਲਾ ਰਿਸ਼ਤਾ ਆਇਆ ਜੀ ਫਤਿਹਗੜ੍ਹ ਸਾਹਿਬ ਤੋਂ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ ਛੇ ਦਸ ਉੱਨੀ ਸੌ ਨੜਿਨਵੇਂ, ਹਾਈਟ ਪੰਜ ਤਿੰਨ, ਪੜ੍ਹਾਈ ਬੀਕਾਮ ਪਾਸ, ਕੰਮ ਕੰਪਿਊਟਰ, ਜੋਬ ਪ੍ਰਾਈਵੇਟ ਸੈਂਟਰ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭੈਣ ਤੇ ਇੱਕ ਭਰਾ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਸੱਤ ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਮੋਨਾ ਹੋਵੇ ਤੇ ਨਸ਼ਾ ਰਹਿਤ ਹੋਵੇ। ਇਹ ਸੀ ਅੱਜ ਦੇ ਛੇ ਨਵੇਂ ਰਿਸ਼ਤੇ ਕੁੜੀਆਂ ਦੇ ਜੀ। ਜਿਸ ਪਰਿਵਾਰ ਨਾਲ ਰਿਸ਼ਤਾ ਮੈਚ ਕਰਦਾ ਹੈ ਜੀ, ਉਹ ਸਾਨੂੰ ਜ਼ਿਲ੍ਹਾ ਦੱਸ ਕੇ ਇਸ ਪਰਿਵਾਰ ਵਾਲਿਆਂ ਦੇ ਰਿਸ਼ਤੇ ਸਾਡੇ ਤੋਂ ਲੈ ਸਕਦੇ ਹੋ ਜੀ। ਬਾਕੀ ਨਵੇਂ ਰਿਸ਼ਤੇ ਹੈ ਜੀ ਇਹ ਸਿੰਪਲ ਤੇ ਸਾਦੇ ਘਰੇਲੂ ਕੁੜੀਆਂ ਦੇ ਜੀ। ਜੇਕਰ ਤੁਹਾਡੇ ਨਾਲ ਸਪੈਸ਼ਲ ਰਿਸ਼ਤਾ ਇਹ ਮੈਚ ਕਰਦਾ ਜੀ, ਫੇਰ ਹੀ ਸਾਡੇ ਨਾਲ ਤੁਸੀਂ ਜੁੜਨਾ ਗਾ ਜੀ। ਇਹ ਬਿਲਕੁਲ ਸਿੰਪਲ ਤੇ ਸਾਦੇ ਪਰਿਵਾਰ ਆ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।